ਨਾ। ਤੇ ਇਹ ਸਤਿਗੁਰੂ ਪਾਤਸ਼ਾਹ ਨੇ ਸਾਡੇ ਉੱਤੇ ਕਿੰਨੀ ਕਿਰਪਾ ਕੀਤੀ ਹੈ ਕਿ ਸਾਨੂੰ ਸੋਹਣਾ ਰੂਪ ਦਿੱਤਾ ਹੈ। ਸਭ ਤੋਂ ਵੱਡੀ ਕਿਰਪਾ ਜੇ ਹੈ ਮਹਾਰਾਜ ਦੀ, ਉਹ ਹੈ ਸਵਸਥ ਜੀਵਨ, ਜਿਹਨਾਂ ਨੂੰ ਸਤਿਗੁਰੂ ਪਾਤਸ਼ਾਹ ਨੇ ਵਧੀਆ ਜੀਵਨ ਦਿੱਤਾ, ਸਵਸਥ ਜੀਵਨ ਦਿੱਤਾ, ਜਿਨ੍ਹਾਂ ਦੀ ਆਪਣਾ ਸਰੀਰਕ ਢਾਂਚਾ ਜਿਹੜਾ ਹੈ ਉਹ ਵਧੀਆ ਹੈ, ਮਹਾਰਾਜ ਜੀ ਦੀ ਕਿਰਪਾ ਹੈ। ਇਹ ਸਰੀਰ ਦਾ ਮੁੱਲ ਅਸੀਂ ਜਿੰਨਾ ਮਰਜ਼ੀ ਸਾਡੇ ਕੋਲ ਧਨ ਹੋਵੇ, ਜ਼ਮੀਨ ਜਾਇਦਾਦ ਹੋਵੇ, ਕਿੰਨਾ ਕੁਝ ਵੀ ਸਾਡੇ ਕੋਲ ਹੋਵੇ, ਪਰ ਉਸ ਧਨ ਦੇ ਨਾਲ ਅਸੀਂ ਮਹਾਰਾਜ ਦੇ ਦਿੱਤਾ ਇਹ ਜਿਹੜਾ ਧਨ ਹੈ, ਇਹਦਾ ਇੱਕ ਵੀ ਅਸੀਂ ਉਹਦਾ ਜਿਹੜਾ ਕਰਜ਼ਾ ਹੈ ਮਹਾਰਾਜ ਜੀ ਦਾ, ਉਹ ਅਸੀਂ ਉਤਾਰ ਨਹੀਂ ਸਕਦੇ। ਪਰ ਭਾਗਾਂ ਵਾਲਿਓ, ਜੇ ਅਸੀਂ ਕੁਝ ਕਰਨਾ ਚਾਹੁੰਦੇ ਹਾਂ ਤੇ ਉਹ ਸਭ ਤੋਂ ਵੱਡਾ ਕੰਮ ਸਾਡਾ ਕੀ ਹੋਣਾ ਚਾਹੀਦਾ ਹੈ? ਸਭ ਤੋਂ ਵੱਡਾ ਕੰਮ ਸਾਡਾ ਪਰਮੇਸ਼ਵਰ ਨੂੰ ਧਿਆਉਣਾ ਹੋਣਾ ਚਾਹੀਦਾ, ਪਰਮੇਸ਼ਵਰ ਦਾ ਨਾਮ ਸਿਮਰਨ ਕਰਨਾ ਸਾਨੂੰ ਆਉਣਾ ਚਾਹੀਦਾ ਹੈ। ਜਿੰਨਾ ਸਮਾਂ ਹੋ ਸਕਦਾ ਹੈ ਪਰਮੇਸ਼ਵਰ ਦੇ ਗੁਣਗਾਨ ਵਿੱਚ ਆਪਣਾ ਸਮਾਂ ਬਤੀਤ ਕਰੋ। ਵਾਹਿਗੁਰੂ, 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 ਵਾਹਿਗੁਰੂ ਦਾ ਸਿਮਰਨ ਕਰੋ। ਰੋਜ਼ ਕਿਸੇ ਨਾ ਕਿਸੇ ਸ਼ਬਦ ਦੀ ਵਿਚਾਰ ਕਰੋ, ਰੋਜ਼ ਬਾਣੀ ਪੜ੍ਹੋ, ਇੱਕ ਅੰਗ ਪੜ੍ਹੋ, ਦੋ ਅੰਗ ਪੜ੍ਹੋ, ਜਿੰਨਾ ਤੁਸੀਂ ਪੜ੍ਹ ਸਕਦੇ ਹੋ ਉਨਾ ਪੜ੍ਹੋ, ਅੱਧਾ ਅੰਗ ਪੜ੍ਹ ਲਵੋ, ਜਿੰਨਾ ਤੁਹਾਡਾ ਮਨ ਕਰਦਾ ਉਨਾ ਪੜ੍ਹ ਲਵੋ। ਸ਼ਬਦ ਪੜ੍ਹੋ, ਸ਼ਬਦ ਨੂੰ ਅਭਿਆਸ ਦੇ ਵਿੱਚ ਲੈ ਕੇ ਆਓ, ਫਿਰ ਉਸ ਦੇ ਨਾਲ ਜੀਵਨ ਜਿਊਣ ਦਾ ਯਤਨ ਕਰੋ। ਹੌਲੀ ਹੌਲੀ ਸਭ ਕੁਝ ਪਰਮੇਸ਼ਵਰ ਆਪ ਕਿਰਪਾ ਕਰਦਾ। ਜਿਉਂ ਅਸੀਂ ਇੱਕ ਪੈਰ ਰੱਖਦੇ, ਸਤਿਗੁਰੂ ਪਾਤਸ਼ਾਹ 100 ਪੈਰ ਅੱਗੇ ਵਧ ਕੇ ਸਾਨੂੰ ਆਪਣੇ ਨਾਲ ਮਿਲਾਉਣ ਨੂੰ ਤਿਆਰ ਹੁੰਦਾ ਹੈ। ਪਰ ਜਿਸ ਦਿਨ ਤੁਹਾਨੂੰ ਪਰਮੇਸ਼ਵਰ ਦੇ ਨਾਮ ਦੀ ਗੁੜ੍ਹਤੀ ਪ੍ਰਾਪਤ ਹੋ ਗਈ ਨਾ, ਪਿਓ ਦਾਦੇ ਕਾ ਕੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਪਿਆ ਨਿਧਾਨਾ। ਜਿਸ ਦਿਨ ਸਤਿਗੁਰੂ ਪਾਤਸ਼ਾਹ ਜੀ ਦੇ ਧਨ, ਜਿਹੜਾ ਤੁਹਾਡਾ ਪਿਓ ਦਾਦੇ ਜਿਹੜੇ ਨੇ ਸਾਡੇ ਮਹਾਂਪੁਰਖ, ਸੰਤ ਮਹਾਂਪੁਰਖ, ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਜਿਹੜੇ ਭਗਤ ਜਨ ਨੇ, ਜਿਨ੍ਹਾਂ ਨੇ ਸਾਡੇ ਵਾਸਤੇ ਇੱਕ ਅਨਮੋਲਕ ਧਨ ਦਿੱਤਾ ਹੈ, ਜਿਸ ਧਨ ਨੂੰ ਪ੍ਰਾਪਤ ਕਰਕੇ ਮਨੁੱਖ ਸ਼ਾਂਤ ਰਹਿੰਦਾ ਹੈ, ਇਕਾਗਰਚਿਤ ਰਹਿੰਦਾ ਹੈ, ਜਿਸ ਧਨ ਨੂੰ ਪ੍ਰਾਪਤ ਕਰਕੇ ਉਹਦੀਆਂ ਸਾਰੀਆਂ ਤਕਲੀਫਾਂ, ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ, ਜਿਸ ਧਨ ਨੂੰ ਪ੍ਰਾਪਤ ਕਰਕੇ ਉਹਨੂੰ ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ, ਜਿਹੜਾ ਧਨ ਨਾ ਚੁਰਾਇਆ ਜਾ ਸਕਦਾ ਹੈ, ਨਾ ਕੋਈ ਇਸ ਨੂੰ ਖੋਹ ਕੇ ਲੈ ਜਾ ਸਕਦਾ ਹੈ, ਨਾ ਇਸ ਦੇ ਖੋਹਣ ਦਾ ਡਰ ਹੈ, ਨਾ ਇਸ ਨੂੰ ਇਹ ਹੈ ਵੀ ਇਸ ਨੂੰ ਕੋਈ ਸੇਂਧ ਲਾ ਦੇਵੇਗਾ, ਕਿਉਂਕਿ ਇਹ ਧਨ ਜਿਸ ਨੂੰ ਇੱਕ ਵਾਰੀ ਇਹ ਧਨ ਦੀ ਪ੍ਰਾਪਤੀ ਹੋ ਗਈ, ਉਹ ਨਿਹਾਲ ਹੋ ਜਾਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਇੰਨੀ ਹੈ, ਦੇਖੋ, ਹੋਰ ਧਨ ਜਿਹੜਾ ਹੈ, ਦੁਨਿਆਵੀ ਧਨ ਹੈ, ਹੋ ਸਕਦਾ ਤੁਹਾਡੇ ਕੋਲ ਖਤਮ ਹੋ ਜਾਵੇ, ਹੋ ਸਕਦਾ ਹੈ ਤੁਹਾਡੇ ਕੋਲ ਵੱਧ ਤੋਂ ਵੱਧ ਧਨ ਆ ਜਾਵੇ, ਹੋ ਸਕਦਾ ਹੈ ਜਿਹੜਾ ਧਨ ਤੁਹਾਡੇ ਕੋਲ ਹੈ, ਜੋ ਕੁਝ ਤੁਹਾਡੇ ਕੋਲ ਹੈ, ਉਹ ਸਾਰਾ ਤੁਸੀਂ ਹਾਰ ਜਾਵੋ, ਤੁਹਾਡੇ ਧਨ ਦੇ ਉੱਤੇ ਕੋਈ ਕਬਜ਼ਾ ਕਰ ਲਵੇ, ਚੋਰੀ ਕਰ ਲਵੇ। ਲੇਕਿਨ ਮਹਾਰਾਜ ਜੀ ਦਾ ਜਿਹੜਾ ਧਨ ਹੈ ਨਾ, ਅਨਮੋਲਕ ਧਨ, ਬਾਣੀ ਅਨਮੋਲਕ ਧਨ ਹੈ ਜਿਹੜਾ ਹੈ, ਜਿਸ ਨੂੰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਇਹ ਧਨ ਦੇ ਦਿੰਦੇ ਨੇ। ਉਹ ਧਨ ਜਿਸ ਨੂੰ ਇੱਕ ਵਾਰੀ ਮਿਲ ਜਾਂਦਾ ਹੈ ਤੇ ਜਿਸ ਕੋਲ ਇੱਕ ਵਾਰੀ ਉਹ ਧਨ ਆ ਗਿਆ, ਫਿਰ ਇਹ ਮੁੜ ਕੇ ਨਹੀਂ ਜਾਂਦਾ। ਇਹਦਾ ਆਨੰਦ ਉਹ ਸਦਾ ਮਾਣਦਾ ਰਹਿੰਦਾ ਹੈ, ਸਦਾ ਇਸ ਆਨੰਦ ਦੇ ਵਿੱਚ ਖੋਇਆ ਰਹਿੰਦਾ ਹੈ, ਇਹਦੀ ਪ੍ਰੀਤ ਵਿੱਚ ਲੱਗਿਆ ਰਹਿੰਦਾ ਹੈ, ਇਹਦੇ ਵਿੱਚ ਹੀ ਉਹਦਾ ਧਿਆਨ ਹੁੰਦਾ। ਉਹ ਧਨ ਹੈ ਮਹਾਰਾਜ ਜੀ ਦਾ ਦਿੱਤਾ ਹੋਇਆ ਧਨ। ਇਹ ਹਰ ਇੱਕ ਨੂੰ ਨਹੀਂ ਮਿਲਦਾ, ਇਹ ਉਸ ਨੂੰ ਮਿਲਦਾ ਹੈ ਜਿਹੜਾ ਆਪਣਾ ਸਭ ਕੁਝ ਵਾਰ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠ ਜਾਂਦਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦਾ ਹੈ, ਮਹਾਰਾਜ ਜੀ ਦੇ ਅੱਗੇ ਜੋਦੜੀ ਕਰਦਾ ਹੈ, ਮਹਾਰਾਜ ਜੀ ਦੀ ਪੁਕਾਰ ਕਰਦਾ, ਸਤਿਗੁਰੂ ਪਾਤਸ਼ਾਹ ਜੀਓ, ਮੈਂ ਹੋਰ ਧਨ ਦਾ ਕੀ ਕਰਾਂਗਾ ਸੱਚੇ ਪਾਤਸ਼ਾਹ ਜੀਓ, ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਸਾਰਾ ਸੰਸਾਰ ਨਾਸਵੰਤ ਹੈ, ਇੱਥੇ ਕੁਝ ਵੀ ਸਦਾ ਦੇ ਲਈ ਨਹੀਂ ਰਹਿ ਜਾਣਾ। ਕਿਉਂਕਿ ਦੇਖੋ, ਪਿੱਛੇ ਭੂਚਾਲ ਆਏ ਨੇ ਕਿੰਨੇ ਕਿੰਨੇ, ਮਤਲਬ ਕਿ ਹੁਣ ਪਿੱਛੇ ਪੰਜਾਬ ਦੇ ਵਿੱਚ ਕਿੰਨਾ ਹੜ੍ਹ ਆਇਆ ਹੈ, ਕਿੰਨਾ ਪਾਣੀ ਦੀ ਬਹੁਤ ਉਹ ਆਏ ਨੇ, ਤੇ ਹਜੇ ਵੀ ਹੋਰ ਵੀ ਸਮਾਂ ਬੜਾ ਭਿਆਨਕ ਸਮਾਂ ਆਉਣੇ ਵਾਲਾ, ਜੇ ਅਸੀਂ ਨਾ ਸਿਮਰਨ ਦੇ ਨਾਲ ਜੁੜੇ, ਨਾ ਅਸੀਂ ਗੁਰਜਨਾਂ ਦਾ ਆਦਰ ਕੀਤਾ, ਨਾ ਅਸੀਂ ਭਗਤ ਜਨਾਂ ਦਾ ਆਦਰ ਕੀਤਾ, ਨਾ ਅਸੀਂ ਸੰਤ ਮਹਾਂਪੁਰਖਾਂ ਦਾ ਆਦਰ ਕੀਤਾ, ਨਾ ਉਹਨਾਂ ਦੇ ਕਹੇ ਬਚਨਾਂ ਦੇ ਅਨੁਸਾਰ ਆਪਣਾ ਜੀਵਨ ਜੀਆ, ਤਾਂ ਅਸੀਂ ਹੋਰ ਬੜੇ ਬੜੇ ਭਿਆਨਕ ਇੱਥੇ ਹਾਦਸੇ ਹੋਣਗੇ, ਜਿਨ੍ਹਾਂ ਹਾਦਸਿਆਂ ਦਾ ਸਾਨੂੰ ਵੀ ਸ਼ਿਕਾਰ ਹੋਣਾ ਪਵੇਗਾ। ਪਰ ਹਾਂ, ਜੇ ਹਜੇ ਵੀ ਅਸੀਂ ਪਰਮੇਸ਼ਵਰ ਦੇ ਨਾਮ ਦੇ ਨਾਲ ਜੁੜ ਜਾਂਦੇ ਹਾਂ, ਜੇ ਹਜੇ ਵੀ ਅਸੀਂ ਆਪਣੇ ਮਨ ਦੇ ਉੱਤੇ ਕੰਮ ਕਰਦੇ ਹਾਂ, ਜੇ ਹਜੇ ਵੀ ਅਸੀਂ ਆਪਣੇ ਆਪ ਨੂੰ ਸਵਾਰਨ ਦਾ ਯਤਨ ਕਰੀਏ, ਨਾ ਦੂਸਰਿਆਂ ਦੀ ਤਰਫ ਵੇਖ ਕੇ ਵੀ ਫਲਾਣਾ ਬੰਦਾ ਕੀ ਕਰਦਾ ਪਿਆ, ਫਲਾਣੇ ਦਾ ਜੀਵਨ ਕਿਹੋ ਜਿਹਾ, ਫਲਾਣਾ ਕੀ ਕਰਦਾ ਪਿਆ, ਉਸਨੇ ਇਹ ਕਰ ਦਿੱਤਾ, ਉਸਨੇ ਵਾਹ ਕਰ ਦਿੱਤਾ, ਇਹਨਾਂ ਗੱਲਾਂ ਤੋਂ ਬਚ ਕੇ ਆਪਣੇ ਆਪ ਨੂੰ ਅਸੀਂ ਵੇਖਣਾ ਕਿ ਮੈਂ ਕੀ ਕਰਦਾ ਪਿਆ, ਮੇਰੇ ਅੰਦਰ ਕਿਹੜੀਆਂ-ਕਿਹੜੀਆਂ ਕਮੀਆਂ ਨੇ, ਮੈਂ ਉਹਨੂੰ ਕਿਸ ਤਰ੍ਹਾਂ ਸਹੀ ਕਰ ਸਕਦਾ। ਜਦੋਂ ਮਨੁੱਖ ਆਪਣੇ ਆਪ ਨੂੰ ਵਾਚਣਾ ਸ਼ੁਰੂ ਕਰ ਦੇਵੇਗਾ, ਆਪਣੇ ਆਪ ਨੂੰ ਵੇਖਣਾ ਸ਼ੁਰੂ ਕਰ ਦੇਵੇਗਾ, ਉਹਦਾ ਜੀਵਨ ਜਿਹੜਾ ਹੈ ਉਹ ਬਹੁਤ ਵਧੀਆ ਬਣ ਜਾਵੇਗਾ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਭਗਤ ਕਬੀਰ ਜੀ ਜੋ ਕਹਿ ਰਹੇ, ਕਬੀਰ ਨਰਕ ਸੁਰਗ ਤੇ ਮੈਂ ਰਹੂੰ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤਰ ਆਦ। ਜਿਸ ਨੂੰ ਸ਼ਬਦ ਦੇ ਨਾਲ ਜਿਸ ਦਾ ਪਿਆਰ ਪੈ ਗਿਆ, ਸ਼ਬਦ ਜਿਸ ਦੀ ਸੁਰਤ ਦੇ ਵਿੱਚ ਵਸ ਗਿਆ, ਜਿਸ ਦੀ ਚੇਤਨਾ ਦੇ ਵਿੱਚ ਸ਼ਬਦ ਦੇ ਨਾਲ ਮਿਲਾਪ ਹੋ ਗਿਆ, ਉਹ ਸ਼ਬਦ ਨੂੰ ਆਪਣੇ ਦਿਲੋਂ ਕੱਢਦਾ ਹੀ ਨਹੀਂ। ਉਹ ਹਰ ਵੇਲੇ ਉਸ ਮਹਾਰਾਜ ਦੀ ਯਾਦ ਵਿੱਚ ਜੁੜਿਆ ਰਹਿੰਦਾ। ਚਰਨ ਕਮਲ ਗੁਰੂ ਦਾ ਸ਼ਬਦ, ਚਰਨ ਕਮਲ ਸਤਿਗੁਰ ਦੇ ਪੈਰ, ਜੇ ਉਹਨਾਂ ਪੈਰਾਂ ਨੂੰ ਪਕੜ ਕੇ ਉਹਨਾਂ ਦੀ ਸੇਵਾ ਕਰਨ ਦਾ ਵੀ ਮੌਕਾ ਮਿਲੇ, ਜੇ ਉਹਨਾਂ ਦੇ ਚਰਨ ਕਮਲ, ਉਹਨਾਂ ਚਰਨਾਂ ਕਮਲਾਂ ਦੇ ਜਲ ਨੂੰ ਪੀਣ ਦਾ ਵੀ ਮੌਕਾ ਮਿਲੇ, ਜੇ ਉਹਨਾਂ ਦੀ ਸੰਗਤ ਕਰਨ ਦਾ ਵੀ ਸਮਾਂ ਮਿਲੇ, ਤੇ ਸੰਗਤ ਕਰਨ ਦੇ ਵਿੱਚ ਸਾਨੂੰ ਹਿਚਕਿਚਾਹਟ ਨਹੀਂ ਕਰਨੀ ਚਾਹੀਦੀ। ਸਗੋਂ ਅੱਗੇ ਵੱਧ ਕੇ ਸਤਿਗੁਰ ਪਾਤਸ਼ਾਹ ਜੀ ਦੇ ਸੇਵਕਾਂ ਦੇ, ਜਿਹੜੇ ਸਾਨੂੰ ਬਾਣੀ ਦੇ ਨਾਲ ਜੋੜਦੇ ਨੇ, ਗੁਰੂ ਦੀ ਗੱਲ ਸੁਣਾਉਂਦੇ ਨੇ, ਜੇ ਉਹਨਾਂ ਦੇ ਚਰਨ ਵੀ ਘੁੱਟਣੇ ਪੈ ਜਾਣ ਤੇ ਕੋਈ ਵੱਡੀ ਗੱਲ ਨਹੀਂ ਹੈ, ਇਹਦੇ ਵਿੱਚ ਸਾਡਾ ਕੁਝ ਘਟ ਨਹੀਂ ਜਾਂਦਾ। ਉਹ ਸਤਿਗੁਰ ਪਾਤਸ਼ਾਹ ਜੀ ਦੇ ਥਾਪੇ ਹੋਏ ਸੇਵਕ ਨੇ, ਉਹਨਾਂ ਦੇ ਅੰਦਰ ਉਹੀ ਰੂਹ ਕੰਮ ਕਰਦੀ ਹੈ ਜਿਹੜੀ ਹੋਰ ਭਗਤਾਂ ਦੇ ਅੰਦਰ, ਹੋਰ ਸੇਵਕਾਂ ਦੇ ਅੰਦਰ ਰੂਹ ਕੰਮ ਕਰਦੀ ਹੈ। ਜੇ ਉਹਨਾਂ ਦੀ ਸੇਵਾ ਕਰਨ ਦਾ, ਉਹਨਾਂ ਦੇ ਲਈ ਡਾਲੀ ਕਰਨ ਦਾ, ਉਹਨਾਂ ਦੇ ਲਈ ਪੱਖਾ ਫੇਰਨ ਦਾ, ਉਹਨਾਂ ਦੇ ਲਈ ਹੋਰ ਕੋਈ ਕੰਮ ਕਰਨ ਦਾ ਜੇ ਸਾਨੂੰ ਮੌਕਾ ਮਿਲੇ ਤੇ ਸਾਡੇ ਸੁਭਾਗ ਭਰਿਆ ਸਮਾਂ ਹੁੰਦਾ ਹੈ। ਇਹ ਅਨਮੋਲਕ ਜੀਵਨ ਦੀ ਦਾਤ, ਇਹ ਅਨਮੋਲਕ ਸਮਾਂ।